ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਥੀ ਵਿੱਚ ਅਗਰ ਅਸੀਂ ਇੱਕ ਕਟੋਰੀ ਦਹੀਂ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਲਸਣ ਤੇ ਅਦਰਕ ਦੀ ਪੇਸਟ ਵੀ ਸੁੱਟ ਦਵਾਂਗੇ, ਹਰੀ ਮਿਰਚ ਵੀ ਪਾ ਦਾਂਗੇ ਤੇ ਬਹੁਤ ਹੀ ਇਹਦੇ ਨਾਲ ਹੈਲਦੀ ਇੱਕ ਰੈਸਪੀ ਬਣਨ ਲੱਗੀ ਹੈ। ਉਸ ਤੋਂ ਬਾਅਦ ਅਸੀਂ ਮਸਾਲੇ ਪਾਣੇ ਨੇ, ਜਵੈਣ, ਨਮਕ ਲੋੜ ਮੁਤਾਬਿਕ, ਸੁੱਕਾ ਧਨੀਆ ਔਰ ਹਰਾ ਧਨੀਆ। ਠੀਕ ਹੈ ਜੀ। ਅੱਜ ਅਸੀਂ ਬਣਾਵਾਂਗੇ ਇਸ ਰੈਸਪੀ ਦੇ ਨਾਲ ਪਰੌਂਠੀ, ਉਹ ਵੀ ਬਹੁਤ ਹੈਲਦੀ ਵੇ ਨਾਲ, ਬਹੁਤ ਹੀ ਟੇਸਟੀ ਅਤੇ ਬਹੁਤ ਹੀ ਹੈਲਦੀ। ਦਹੀਂ ਦੀ ਅਗਰ ਜ਼ਰੂਰਤ ਪਏਗੀ, ਅਸੀਂ ਇਹਦੇ 'ਚ ਪਾਣੀ ਬਿਲਕੁਲ ਨਹੀਂ ਪਾਣਾ, ਦਹੀਂ ਦੀ ਅਗਰ ਜ਼ਰੂਰਤ ਪਏਗੀ ਤੇ ਪਾਵਾਂਗੇ। ਹੁਣ ਅਸੀਂ ਇੱਕ ਕਟੋਰੀ ਆਟੇ ਦੀ ਪਾ ਦੇਣੀ ਹੈ ਵਿੱਚ ਤੇ ਇਹਨੂੰ ਸਾਰੇ ਮਟੀਰੀਅਲ ਨੂੰ ਇਕੱਠਾ ਕਰਕੇ ਇੱਕ ਡੋ ਤਿਆਰ ਕਰ ਲੈਣਾ। ਠੀਕ ਹੈ ਜੀ। ਸਾਰਾ ਅਸੀਂ ਮਿਕਸ ਕਰ ਲਾਂਗੇ ਮਟੀਰੀਅਲ ਤੇ ਆਟੇ ਵਾਂਗੂ ਅਸੀਂ ਇਹਨੂੰ ਗੁੰਨ ਲਵਾਂਗੇ। ਪਾਣੀ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਅਗਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਦਹੀਂ ਮੈਂ ਦੇਖੋ ਰੱਖ ਲਿਆ, ਅਗਰ ਜ਼ਰੂਰਤ ਪਏਗੀ ਤਾਂ ਮੈਂ ਦਹੀਂ ਹੋਰ ਪਾ ਦਾਂਗੀ, ਪਰ ਅਸੀਂ ਇਹਦੇ 'ਚ ਪਾਣੀ ਨਹੀਂ ਪਾਣਾ ਬਿਲਕੁਲ ਵੀ। ਤੇ ਅਸੀਂ ਇਹਨੂੰ ਇਸ ਤਰ੍ਹਾਂ ਹੀ ਗੁੰਨ ਕੇ ਆਟੇ ਨੂੰ ਤੇ ਪਰੌਂਠੀਆਂ ਬਣਾਉਣੀਆਂ ਨੇ ਔਰ ਪਰੌਂਠੀਆਂ ਇੰਨੀਆਂ ਟੇਸਟੀ ਤੇ ਹੈਲਦੀ ਬਣਨਗੀਆਂ ਨਾ, ਸਾਰੇ ਦੋ ਦੀ ਬਜਾਏ ਚਾਰ ਚਾਰ ਪਰੌਂਠੀਆਂ ਖਾ ਲੈਣਗੇ। ਇੱਕ ਵਾਰੀ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਨਾ। ਠੀਕ ਹੈ ਜੀ। ਹੁਣ ਅਸੀਂ ਆਟਾ ਗੁੰਨ ਲੈਂਦੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡਾ ਕਿੰਨਾ ਵਧੀਆ ਡੋ ਤਿਆਰ ਹੋ ਗਿਆ। ਜਿੰਨੀ ਤੁਸੀਂ ਫੈਮਿਲੀ ਦੇ ਹਿਸਾਬ ਨਾਲ ਆਟਾ ਲੈਣਾ ਉਨਾ ਲਓ, ਦਹੀਂ ਉਨਾ ਹੀ ਜ਼ਿਆਦਾ ਪਾਉਣਾ। ਦੇਖੋ ਮੇਰਾ ਦਹੀਂ ਬਚਿਆ, ਮੈਂ ਇੱਕ ਕਟੋਰੀ ਦਹੀਂ ਲਿਆ ਸੀ ਔਰ ਇੱਕ ਕਟੋਰੀ ਮੈਂ ਆਟਾ ਲਿਆ ਸੀ। ਅਗਰ ਤੁਸੀਂ ਤਿੰਨ ਚਾਰ ਮੈਂਬਰਾਂ ਦਾ ਬਣਾਉਣਾ ਤੇ ਆਰਾਮ ਨਾਲ ਪੰਜ ਛੇ ਪਰੌਂਠੀਆਂ ਬਣ ਜਾਣਗੀਆਂ, ਸੱਤ ਕੁ। ਤੇ ਅਗਰ ਤੁਸੀਂ ਜ਼ਿਆਦਾ ਬਣਾਉਣੀਆਂ ਨੇ ਤੇ ਤੁਸੀਂ ਹੋਰ ਵੀ ਆਟਾ ਲੈ ਸਕਦੇ ਹੋ, ਮਟੀਰੀਅਲ ਜ਼ਿਆਦਾ ਲੈ ਸਕਦੇ ਹੋ ਔਰ ਮਿਰਚ ਮਸਾਲੇ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾਉਣਾ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਪੰਦਰਾਂ ਮਿੰਟ ਵਾਸਤੇ ਰੈਸਟ ਦੇਵਾਂਗੇ ਔਰ ਇੰਨੀ ਕੁ ਹੈਲਦੀ ਟੇਸਟੀ ਪਰੌਂਠੀ ਬਣਦੀ ਹੈ ਨਾ, ਤੁਸੀਂ ਇੱਕ ਵਾਰੀ ਬਣਾਓਗੇ ਤੇ ਘਰ ਦੇ ਬਾਰ-ਬਾਰ ਡਿਮਾਂਡ ਕਰਨਗੇ ਤੇ ਤੁਹਾਡੀ ਮਿਹਨਤ ਜਿਹੜੀ ਹੈ ਜ਼ਰੂਰ ਸਫਲ ਹੋਏਗੀ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਣਾ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਪੰਦਰਾਂ ਮਿੰਟ ਬਾਅਦ ਇਹਨੂੰ ਰੈਸਟ ਦੇ ਕੇ ਤੇ ਪਰੌਂਠੀ ਬਣਾ ਕੇ ਦਿਖਾਨੀ ਹਾਂ ਕਿ ਕਿੰਨੀ ਵਧੀਆ ਪਰੌਂਠੀ ਬਣਦੀ ਹੈ ਔਰ ਪਰੌਂਠੀ ਵੀ ਜਿਹੜੇ ਸਟਾਈਲ ਨਾਲ ਬਣਾਉਣੀ ਹੈ ਤੁਸੀਂ ਵੀ ਉਸੇ ਸਟਾਈਲ ਨਾਲ ਬਣਾਉਣਾ। ਠੀਕ ਹੈ ਜੀ। ਹਾਂਜੀ, ਆਟੇ ਨੂੰ ਪੰਦਰਾਂ ਮਿੰਟ ਹੋ ਗਏ ਨੇ। ਅਸੀਂ ਦੇਖੋ ਹੁਣ ਇਹਦਾ ਪੇੜਾ ਬਣਾ ਲਿਆ। ਸਭ ਤੋਂ ਪਹਿਲੇ ਅਸੀਂ ਇਹਨੂੰ ਫੁਲਕੇ ਨੂੰ ਵੇਲਾਂਗੇ। ਜਿਸ ਤਰ੍ਹਾਂ ਮਰਜ਼ੀ ਟੇਢਾ ਮੇਢਾ ਜਾਂਦਾ ਜਾਣ ਦੋ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਅਸੀਂ ਘਿਓ ਲਗਾਵਾਂਗੇ ਥੋੜ੍ਹਾ, ਜਿੰਨਾ ਤੁਹਾਨੂੰ ਜ਼ਰੂਰਤ ਹੈ ਤੁਸੀਂ ਉਨਾ ਲਗਾ ਸਕਦੇ ਹੋ, ਜਿੰਨਾ ਖਾਣਾ। ਇਹ ਨਹੀਂ ਕਿ ਜ਼ਰੂਰੀ ਹੈ ਕਿ ਇੱਕ ਬੰਦਾ ਜ਼ਿਆਦਾ ਲਗਾ ਰਿਹਾ ਤਾਂ ਤੁਸੀਂ ਵੀ ਜ਼ਿਆਦਾ ਲਗਾਉਣਾ। ਠੀਕ ਹੈ ਜੀ, ਆਪਣੇ ਮੁਤਾਬਿਕ ਤੁਸੀਂ ਲਗਾ ਲੈਣਾ। ਉਸ ਤੋਂ ਬਾਅਦ ਕੀ ਕਰਨਾ ਕਿ ਉੱਪਰ ਅਸੀਂ ਥੋੜ੍ਹਾ ਜਿਹਾ ਧੂੜਾ ਪਾ ਦੇਣਾ। ਹੁਣ ਅਸੀਂ ਕੱਟ ਲਗਾਵਾਂਗੇ, ਇੱਕ ਸਾਈਡ ਤੇ ਕੱਟ ਲਗਾ ਦੇਣਾ।
ਇੱਕ ਸਾਈਡ ਤੇ ਹਾਫ ਕੱਟ ਲਗਾਉਣਾ ਹੈ। ਇਹ ਦੇਖ ਸਕਦੇ ਹੋ ਤੁਸੀਂ ਕਿ ਹਾਫ ਕੱਟ ਲੱਗਿਆ। ਹੁਣ ਇਧਰੋਂ ਸਾਈਡ ਤੋਂ, ਇੱਕ ਸਾਈਡ ਤੋਂ ਪਕੜ ਕੇ ਇਹਨੂੰ ਰਾਉਂਡ ਸ਼ੇਪ ਦੇ ਵਿੱਚ ਘੁਮਾਉਂਦੇ ਜਾਣਾ, ਠੀਕ ਹੈ ਜੀ। ਥੋੜਾ ਬਹੁਤਾ ਉੱਤੇ ਥੱਲੇ ਕਰਨਾ ਹੋਏਗਾ ਤੇ ਕਰ ਲੈਣਾ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ। ਇਹ ਦੇਖੋ ਜੀ, ਕੋਨ ਦੀ ਸ਼ੇਪ ਬਣ ਜਾਏਗਾ, ਬਿਲਕੁਲ ਜਿਵੇਂ ਕੋਨ ਬਣਦੀ ਹੈ ਇਸ ਤਰ੍ਹਾਂ ਬਣ ਜਾਏਗਾ। ਹੁਣ ਅਸੀਂ ਇਹਨੂੰ ਥੱਲੇ ਰੱਖ ਕੇ ਹੌਲੀ ਜਿਹਾ ਪ੍ਰੈਸ ਕਰਾਂਗੇ। ਹੌਲੀ ਹੌਲੀ ਅਸੀਂ ਇਹਨੂੰ ਪ੍ਰੈਸ ਕਰਾਂਗੇ। ਹਲਕੇ ਹਲਕੇ ਹੱਥਾਂ ਨਾਲ ਕਰਨਾ, ਜ਼ਿਆਦਾ ਦਬਾਣਾ ਨਹੀਂ, ਤਾਂ ਕਿ ਜਿਹੜੀਆਂ ਸਾਡੀਆਂ ਤਹਿਆਂ ਨੇ ਉਹ ਵੀ ਪਰੌਂਠੀ ਦੇ ਵਿੱਚ ਰਹਿ ਜਾਣ, ਠੀਕ ਹੈ ਜੀ। ਇਹ ਦੇਖੋ ਜੀ, ਸਾਰੀਆਂ ਤਹਿਆਂ ਨਜ਼ਰ ਆ ਰਹੀਆਂ ਨੇ। ਹੁਣ ਅਸੀਂ ਥੋੜਾ ਜਿਹਾ ਧੂੜੇ ਦੇ ਨਾਲ ਕਰਕੇ ਹੁਣ ਅਸੀਂ ਚੌਰਸ ਸ਼ੇਪ ਦੇ ਦੇਣੀ ਹੈ ਸਕੁਏਅਰ ਦੇ ਵਿੱਚ, ਠੀਕ ਹੈ ਜੀ। ਗੋਲ ਨਹੀਂ ਬਣਾਣੀ ਅਸੀਂ, ਚੌਰਸ ਬਣਾਣੀ ਹੈ। ਹੁਣ ਅਸੀਂ ਜਿਹੜੀ ਮਰਜ਼ੀ ਸ਼ੇਪ ਦੇ ਸਕਦੇ ਹਾਂ। ਤਿਕੋਨੀ ਬਣਾਣੀ ਤਿਕੋਨੀ ਬਣਾ ਲਓ, ਗੋਲ ਬਣਾਣੀ ਗੋਲ ਬਣਾ ਸਕਦੇ ਹੋ। ਸ਼ੇਪ ਜਿਹੜੀ ਤੁਸੀਂ ਦੋਗੇ ਉਹੀ ਪਰੌਂਠੀ ਦੀ ਬਣ ਜਾਏਗੀ। ਇਹ ਦੇਖੋ ਜੀ, ਮੈਂ ਚੌਰਸ ਸਕੁਏਅਰ ਬਣਾ ਰਹੀ ਹਾਂ ਤੇ ਤੁਸੀਂ ਵੀ ਆਪਣੀ ਮਰਜ਼ੀ ਮੁਤਾਬਿਕ ਜਿਵੇਂ ਤੁਹਾਡੇ ਬੱਚੇ ਖੁਸ਼ ਹੋ ਕੇ ਖਾਂਦੇ ਨੇ ਉਸ ਤਰ੍ਹਾਂ ਬਣਾ ਸਕਦੇ ਹੋ। ਫਿਰ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਅਸੀਂ ਵੇਲਾਂਗੇ, ਬਿਲਕੁਲ ਹੌਲੀ ਹੌਲੀ। ਅਗਰ ਤੁਹਾਡੀ ਗੋਲ ਹੋ ਜਾਂਦੀ ਹੈ ਫਿਰ ਤੁਸੀਂ ਉਹਨੂੰ ਸੈੱਟ ਕਰ ਸਕਦੇ ਹੋ ਆਪਣੇ ਹੱਥਾਂ ਦੇ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਹੱਥਾਂ ਦੇ ਨਾਲ ਤੁਸੀਂ ਪ੍ਰੈਸ ਕਰਕੇ ਉਹਨੂੰ ਸਾਈਡਾਂ ਤੋਂ ਤੇ ਇਸ ਤਰ੍ਹਾਂ ਹੀ ਵੇਲ ਕੇ ਬਣਾ ਲਓ, ਚੌਰਸ ਪਰੌਂਠੀ ਬਣ ਜਾਏਗੀ। ਤਿਕੋਨੀ ਬਣਾਉਣੀ ਹੈ ਤਾਂ ਵੀ ਤਿਕੋਨੀ ਸ਼ੇਪ ਦੇ ਦੇਣਾ, ਕਿਉਂਕਿ ਵਿੱਚ ਮੇਥੀ ਪਈ ਹੋਈ ਹੈ, ਪਾਣੀ ਬਿਲਕੁਲ ਨਹੀਂ ਪਿਆ ਤੇ ਪਾਣੀ ਨਾਲ ਥੋੜਾ ਚਿਪਕ ਜਾਂਦਾ ਤੇ ਸਾਡਾ ਦਹੀਂ ਹੈ ਨਾ, ਤੇ ਦਹੀਂ ਕਰਕੇ ਸਾਨੂੰ ਥੋੜੀ ਜਿਹੀ ਪ੍ਰੋਬਲਮ ਆਣੀ ਹੈ, ਤੇ ਬਾਕੀ ਪਰੌਂਠੀ ਹੈਲਦੀ ਤੇ ਬਹੁਤ ਹੀ ਟੇਸਟੀ ਬਣੇਗੀ, ਠੀਕ ਹੈ ਜੀ। ਜੇ ਤੁਸੀਂ ਟਾਈਮ ਹੈਗਾ ਤੇ ਅੱਧਾ ਘੰਟਾ ਪਹਿਲੇ ਵੀ ਗੁੰਨ ਸਕਦੇ ਹੋ ਆਟੇ ਨੂੰ। ਇਹ ਦੇਖੋ ਜੀ, ਸ਼ੇਪ ਤੁਸੀਂ ਆਪਣੇ ਆਪ ਸੈੱਟ ਕਰ ਲੈਣੀ ਹੱਥ ਦੇ ਨਾਲ, ਕਾਰਨਰ ਵੀ ਸੈੱਟ ਕਰ ਲੈਣਾ। ਇਹ ਦੇਖੋ ਜੀ, ਚੌਰਸ ਪਰੌਂਠੀ ਬਣ ਗਈ ਹੈ ਬਹੁਤ ਸੋਹਣੀ। ਹੁਣ ਅਸੀਂ ਇਹਨੂੰ ਤਵੇ ਦੇ ਉੱਤੇ ਪਾ ਦਾਂਗੇ। ਤਵਾ ਸਾਡਾ ਗਰਮ ਹੀ ਹੈ, ਤਵੇ ਦੇ ਉੱਤੇ ਪਾਵਾਂਗੇ ਤੇ ਜਿੰਨੀਆਂ ਪਰੌਂਠੀਆਂ ਬਣਾਉਣੀਆਂ ਨੇ ਇਸ ਤਰ੍ਹਾਂ ਹੀ ਤੁਸੀਂ ਬਣਾਈ ਜਾਣੀਆਂ ਨੇ, ਠੀਕ ਹੈ ਜੀ। ਨਾਲ ਹੀ ਅਸੀਂ ਅਗਲੀ ਪਰੌਂਠੀ ਵੇਲਣੀ ਸ਼ੁਰੂ ਕਰ ਦਾਂਗੇ। ਸ਼ੇਪ ਤੁਸੀਂ ਜਿਹੜੀ ਤੁਹਾਨੂੰ ਪਸੰਦ ਹੈ ਉਹ ਤੁਸੀਂ ਦੇ ਸਕਦੇ ਹੋ। ਗੋਲ ਅੱਛੀ ਲੱਗਦੀ ਹੈ ਗੋਲ ਕਰ ਲਓ, ਚੌਰਸ ਅੱਛੀ ਲੱਗਦੀ ਚੌਰਸ ਕਰ ਲਓ। ਇਸੇ ਤਰ੍ਹਾਂ ਹੀ ਅਸੀਂ ਆਪਣੀਆਂ ਸਾਰੀਆਂ ਪਰੌਂਠੀਆਂ ਬਣਾ ਲਵਾਂਗੇ।
ਇੱਕ ਸਾਈਡ ਪੱਕੇਗੀ, ਫਿਰ ਸ਼ੁਰੂ ਕਰਨੀ ਹੈ ਦੂਸਰੀ ਸਾਈਡ, ਕਿਉਂਕਿ ਸਾਡਾ ਆਟਾ ਬਹੁਤ ਹੀ ਨਰਮ ਹੋ ਜਾਂਦਾ ਦਹੀਂ ਕਰਕੇ, ਬਹੁਤ ਨਰਮ ਹੋਇਆ ਹੋਇਆ ਸੀ, ਜ਼ਿਆਦਾ ਇਹਨੂੰ ਹਿਲਜੁਲ ਨਹੀਂ ਕਰਨਾ। ਅਗਰ ਕੋਈ ਤੁਹਾਡੇ ਤੁਹਾਡੇ ਕੋਲ ਪਲਟਾ ਤੇ ਪਲਟੇ ਨਾਲ ਕਰ ਲਓ, ਪੌਣੀ ਹੈ ਤੇ ਪੌਣੀ ਨਾਲ ਕਰ ਲਓ, ਨਹੀਂ ਤਾਂ ਇਹਨੂੰ ਅੱਛੀ ਤਰ੍ਹਾਂ ਪੱਕਣ ਦਿਓ ਪਹਿਲੇ ਇੱਕ ਸਾਈਡ, ਫਿਰ ਤੁਸੀਂ ਕਰਨਾ। ਹੁਣ ਦੂਜੀ ਪਰੌਂਠੀ ਦੇ ਨਾਲ ਵੀ ਤੁਸੀਂ ਇਸ ਤਰ੍ਹਾਂ ਹੀ ਕਰ ਲੈਣਾ, ਘਿਓ ਲਗਾ ਕੇ, ਦੇਸੀ ਘਿਓ ਲਗਾ ਕੇ, ਰਿਫਾਈਨਡ ਨਹੀਂ ਲਗਾਉਣਾ। ਅਗਰ ਤੁਸੀਂ ਦੇਸੀ ਘਿਓ ਨਹੀਂ ਖਾਂਦੇ ਤੇ ਫਿਰ ਤੁਸੀਂ ਰਿਫਾਈਨਡ ਯੂਜ਼ ਕਰ ਸਕਦੇ ਹੋ। ਥੋੜਾ ਜਿਹਾ ਉਸ ਤਰ੍ਹਾਂ ਧੂੜਾ ਲਗਾ ਲੈਣਾ। ਹੁਣ ਮੈਂ ਇਹ ਦੂਸਰੀ ਸ਼ੇਪ ਬਣਾਉਣ ਲੱਗੀ ਹਾਂ। ਇਸ ਤਰ੍ਹਾਂ ਪਹਿਲੇ ਡਬਲ ਕਰ ਦਿੱਤਾ ਮੈਂ ਪਰੌਂਠੀ ਨੂੰ। ਇਹ ਦੇਖੋ ਜੀ, ਡਬਲ ਕਰ ਦਿੱਤਾ ਗੋਲ ਵੇਲ ਕੇ। ਹੁਣ ਅਸੀਂ ਫਿਰ ਧੂੜਾ ਲਗਾ ਕੇ ਇਹਨੂੰ ਮੈਂ ਤਿਕੋਣ ਦੇ ਦਾਂਗੀ। ਇਹ ਬਣ ਗਈ ਤਿਕੋਨੀ, ਜਿਵੇਂ ਸਾਡਾ ਸਮੋਸਾ ਬਣਦਾ ਸੇਮ ਉਸ ਤਰ੍ਹਾਂ ਹੀ ਬਣ ਗਿਆ। ਦੇਖੋ ਜੀ, ਸਮੋਸੇ ਦੀ ਸ਼ੇਪ ਬਿਲਕੁਲ ਬਣ ਗਈ ਹੈ। ਹੁਣ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਵੇਲ ਸਕਦੇ ਹੋ। ਉਧਰ ਸਾਡੀ ਪਰੌਂਠੀ ਵੀ ਬਣ ਗਈ ਇੱਕ ਸਾਈਡ ਤੋਂ। ਇਸ ਤਰ੍ਹਾਂ ਹੀ ਤੁਸੀਂ ਹਲਕੇ ਹੱਥਾਂ ਨਾਲ ਇਹਨੂੰ ਵੇਲ ਲੈਣਾ ਧੂੜੇ ਦੀ ਸਹਾਇਤਾ ਦੇ ਨਾਲ, ਕਿਉਂਕਿ ਧੂੜਾ ਜ਼ਰੂਰ ਲਗਾਉਣਾ ਪਏਗਾ, ਨਹੀਂ ਤੇ ਤੁਹਾਡਾ ਟੁੱਟ ਹੀ ਜਾਏਗਾ ਪਰੌਂਠਾ। ਇਹ ਦੇਖੋ ਜੀ, ਕੋਨ ਦੀ ਸ਼ੇਪ ਬਣ ਗਈ, ਬਿਲਕੁਲ ਕੋਨ ਦੀ ਸ਼ੇਪ ਬਣ ਗਈ ਹੈ ਤੁਹਾਡੀ। ਬਹੁਤ ਹੀ ਵਧੀਆ ਲੱਗਦੇ ਨੇ ਇਸ ਤਰ੍ਹਾਂ ਪਰੌਂਠੇ, ਕਲਰਫੁਲ, ਔਰ ਡਿਜ਼ਾਈਨ ਅਲੱਗ-ਅਲੱਗ ਬਣਾਓਗੇ ਤਾਂ ਬਹੁਤ ਹੀ ਵਧੀਆ ਬਣਨਗੇ। ਠੀਕ ਹੈ ਜੀ, ਹੁਣ ਅਸੀਂ ਘਿਓ ਲਗਾਵਾਂਗੇ ਉੱਪਰ। ਹਲਕੇ ਸੇਕ ਤੇ ਬਣਾਉਣੇ ਨੇ, ਜ਼ਿਆਦਾ ਤੇਜ਼ ਨਹੀਂ ਕਰਨਾ ਸੇਕ। ਅਗਰ ਤੇਜ਼ ਕਰੋਗੇ ਤਾਂ ਪਰੌਂਠੀ ਸੜ ਜਾਏਗੀ ਤੇ ਵਧੀਆ ਨਹੀਂ ਬਣੇਗੀ ਪਰੌਂਠੀ। ਇਹਨੂੰ ਹਲਕੇ ਹਲਕਾ ਇਸ ਤਰ੍ਹਾਂ ਪ੍ਰੈਸ ਕਰਦੇ ਜਾਣਾ। ਦੇਖੋ ਜੀ, ਕਿੰਨੀ ਵਧੀਆ ਪਰੌਂਠੀ ਬਣ ਗਈ ਹੈ। ਘਿਓ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਲਗਾਉਣਾ, ਜਿੰਨਾ ਲਗਾ ਸਕਦੇ ਹੋ, ਜਿੰਨਾ ਤੁਹਾਨੂੰ ਅੱਛਾ ਲੱਗਦਾ ਉਨਾ ਹੀ ਲਗਾਓ ਆਪਣੀ ਮਰਜ਼ੀ ਨਾਲ। ਠੀਕ ਹੈ ਜੀ, ਬਹੁਤ ਹੀ ਵਧੀਆ ਰੜੀ ਰੜੀ ਪਰੌਂਠੀ ਬਣੀ ਹੈ। ਇਹ ਦੇਖੋ ਜੀ, ਕਿੰਨੀ ਵਧੀਆ ਬਣ ਗਈ ਹੈ। ਮੈਂ ਨੇੜੇ ਕਰਕੇ ਦਿਖਾ ਰਹੀ ਹਾਂ। ਦੋਨਾਂ ਪਾਸੋਂ ਅਸੀਂ ਬਹੁਤ ਹੀ ਵਧੀਆ ਰਾੜ ਦਿੱਤੀ ਚੰਗੀ ਤਰ੍ਹਾਂ, ਕਿਉਂਕਿ ਕੱਚੀ ਕੱਚੀ ਪਰੌਂਠੀ ਨਹੀਂ ਸਵਾਦ ਲੱਗਦੀ, ਮੇਥੀ ਵਾਲੀ ਤੇ ਵੈਸੇ ਹੀ ਰੜੀ ਹੋਈ ਪਰੌਂਠੀ ਸਵਾਦ ਲੱਗਦੀ। ਇਹ ਦੇਖੋ ਜੀ, ਹੁਣ ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਨੀ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਕ੍ਰਿਸਪੀ ਪਰੌਂਠੀ ਬਣੀ। ਇਹ ਦੇਖੋ ਜੀ, ਇਹਦੀਆਂ ਸਾਈਡਾਂ ਪਿੱਛੇ, ਇਹ ਦੇਖੋ ਕਿੰਨੀ ਵਧੀਆ ਪਰੌਂਠੀ ਬਣ ਗਈ। ਇੱਕ ਇੱਕ ਸਾਈਡ ਇਹਦੀ ਨਿਕਲਦੀ ਪਈ ਹੈ। ਇਹ ਦੇਖੋ ਜੀ, ਬਹੁਤ ਹੀ ਵਧੀਆ ਕ੍ਰਿਸਪੀ ਬਣਦੀ ਹੈ। ਔਰ ਨਾਲ ਮੈਂ ਬਣਾਈ ਹੈ ਟਮਾਟਰ, ਪਿਆਜ਼, ਲਸਣ ਦੀ ਚਟਨੀ, ਨਾਲ ਦਹੀਂ ਹੈ। ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਖਾ ਸਕਦੇ ਹੋ। ਇਹ ਦੇਖੋ ਜੀ, ਪਰੌਂਠੀ ਦੇਖੋ, ਕਿੰਨੀ ਵਧੀਆ ਬਣੀ ਹੈ। ਬੈਕ ਸਾਈਡ ਵੀ ਦੇਖ ਲਓ ਤੁਸੀਂ, ਸਾਰੀ ਇੱਕ ਇੱਕ ਚੀਜ਼ ਦੇਖ ਲਓ, ਨਜ਼ਰ ਆ ਰਹੀ ਹੈ ਤੁਹਾਨੂੰ ਸਮਾਨ ਜੋ ਜੋ ਮੈਂ ਪਾਇਆ ਮਟੀਰੀਅਲ। ਬਹੁਤ ਹੀ ਕ੍ਰਿਸਪੀ ਬਣੀ ਹੈ ਔਰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।